ਦੇਖ ਲਈ ਕੈਮਰੇ ਸਾਰੇ ਪਾਸੇ ਹੀ ਆ।
ਕਰੀ।
ਹਾਂਜੀ ਬਾਈ ਜੀ, ਕੀ ਨਾਮ ਆ ਤੇ ਕੀ ਇਹ ਪੂਰਾ ਮਾਮਲਾ ਜੀ?
ਮੈਂ ਮੈਨੇਜਰ Gurdwara baba Gandha Singh ਬਰਨਾਲਾ, ਸੁਰਜੀਤ ਸਿੰਘ ਮੇਰਾ ਨਾਮ ਹੈ। ਇਹ ਸਾਰੀਆਂ ਜਿੰਨੀਆਂ ਦੁਕਾਨਾਂ ਨੇ, ਇਹ Gurdwara baba Gandha Singh ਦੀਆਂ ਦੁਕਾਨਾਂ ਨੇ। 50 ਸਾਲਾਂ ਤੋਂ ਅਸੀਂ ਇਹਨਾਂ ਦੁਕਾਨਾਂ ਦਾ ਕਿਰਾਇਆ ਲੈਂਦੇ ਆ ਰਹੇ ਹਾਂ, ਲੇਕਿਨ ਮਹੰਤ ਪਿਆਰਾ ਸਿੰਘ ਗੁੰਡਿਆਂ ਨੂੰ ਨਾਲ ਲੈ ਕੇ ਇਹਨਾਂ ਦੁਕਾਨਾਂ ਤੇ ਕਿਰਾਇਆ ਇਕੱਠਾ ਕਰਨ ਲੱਗ ਗਿਆ। ਕੁਝ ਦੁਕਾਨਦਾਰ ਉਹਨਾਂ ਨੂੰ ਕਿਰਾਇਆ ਦੇਣ ਲੱਗ ਗਏ। ਉਹਨਾਂ ਨੂੰ ਇਹ ਲਾਲਚ ਹੋ ਗਿਆ ਵੀ ਸਾਡਾ ਕਿਰਾਇਆ ਅੱਧਾ ਕਰਤਾ। ਜਿਸ ਬੰਦੇ ਕੋਲ ਕੋਈ ਕੋਰਟ ਦਾ ਆਰਡਰ ਨਹੀਂ, ਉਹ ਜਿਹੜੀ ਮਰਜ਼ੀ ਜਿਹਦਾ ਜਾ ਕੇ ਕਿਰਾਇਆ ਲੈਣ ਲੱਗ ਜੂਗਾ। ਸਾਡੀਆਂ ਦੁਕਾਨਾਂ ਨੇ ਗੁਰੂ ਘਰ ਦੀਆਂ, ਸਾਡੇ ਨਾਮ ਕਿਰਾਏਨਾਮੇ ਨੇ। ਇਹ ਬੰਦੇ ਪਹਿਲਾਂ ਵੀ ਸਾਡੇ ਕੇਸਾਂ ਦੇ ਵਿੱਚ ਪਏ, ਇਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਹੁਣ ਜਿਹੜੇ ਕੁਝ ਦੁਕਾਨਦਾਰ ਮਿਲੇ ਹੋਏ ਸੀ, ਜਿਹੜੇ ਪ੍ਰਧਾਨਗੀਆਂ ਭਾਲਦੇ ਸੀ, ਜਿਨ੍ਹਾਂ ਨੂੰ ਇਹ ਸ਼ਾਇਦ ਦੁਕਾਨਾਂ ਅਸੀਂ ਐਂ ਦੱਬ ਲਾਂਗੇ, ਉਹਨਾਂ ਦੁਕਾਨਾਂ ਤੇ ਅਸੀਂ ਕਾਰਵਾਈ ਕਰਨ ਆਏ ਆ ਆਪਣੀਆਂ ਸ਼ਰਤਾਂ ਦੇ ਮੁਤਾਬਕ। ਸਾਡੇ ਕਿਰਾਏਨਾਮੇ ਲਿਖੇ ਹੁੰਦੇ ਆ, ਉਹਦੇ ਵਿੱਚ ਕਿਹਾ ਜਾਂਦਾ ਵੀ ਜਿਹੜਾ 2 ਮਹੀਨੇ ਕਿਰਾਇਆ ਨਹੀਂ ਦਊਗਾ, ਉਹਦੇ ਅਸੀਂ ਜਿੰਦਾ ਲਾ ਦਾਂਗੇ। ਉਹ ਜਿੰਦੇ ਲਾਏ ਨੇ ਜਿਨ੍ਹਾਂ ਨੇ ਕਿਰਾਇਆ ਨਹੀਂ ਭਰਿਆ।
ਮੈਨੇਜਰ ਸਾਹਿਬ, ਕੁੱਲ ਕਿੰਨੀਆਂ ਦੁਕਾਨਾਂ ਨੇ ਜਿਨ੍ਹਾਂ ਤੇ ਅੱਜ ਕਾਰਵਾਈ ਹੋਈ ਹੈ ਜੀ?
ਅੱਜ ਵੀਰ ਜੀ ਕਿਰਾਇਆ ਤਾਂ ਲਗਭਗ ਕਾਫੀ ਦੁਕਾਨਦਾਰ ਨਹੀਂ ਦੇ ਰਹੇ। ਇਹ ਸਾਰੇ ਤਾਂ ਨਹੀਂ ਹੈਗੇ, ਸਾਰੇ ਸਾਨੂੰ ਕੁਝ ਦੁਕਾਨਦਾਰ ਸਾਨੂੰ ਕਿਰਾਇਆ ਦੇ ਰਹੇ ਨੇ। ਹੁਣ ਤੱਕ ਅਸੀਂ ਲਗਭਗ 8 ਕੁ ਦੁਕਾਨਾਂ ਦੇ ਜਿੰਦੇ ਲਾਤੇ। ਉਹ 8 ਉਹ ਨੇ ਜਿਹੜੇ ਪ੍ਰਧਾਨ ਬਣੇ ਹੋਏ ਸੀ ਵੀ ਗੁਰਦੁਆਰੇ ਦਾ ਤਾਂ ਕੀ ਲੱਖ ਖਾ। ਉਹਨਾਂ ਨੂੰ ਹੁਣ ਇਹ ਹੈ ਵੀ ਬਾਬਾ ਪਿਆਰਾ ਸਿੰਘ ਤੁਹਾਨੂੰ ਕੋਈ ਕੋਰਟ ਦਾ ਆਰਡਰ ਦੇ ਦੇ ਵੀ ਜਿਹਦੇ ਕਰਕੇ ਕੋਰਟ ਨੇ ਕਿਹਾ ਹੋਵੇ ਵੀ ਬਾਬਾ ਪਿਆਰਾ ਕਿਰਾਇਆ ਲੈਣ ਦਾ ਹੱਕਦਾਰ ਆ। ਅਸੀਂ ਉਸ ਹਿਸਾਬ ਨਾਲ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਇਹ ਕਾਰਵਾਈ ਕੀਤੀ ਹੈ। ਹੁਣ ਸਾਡੇ ਕੋਲ ਪ੍ਰਸ਼ਾਸਨ ਆਇਆ ਹੈ, ਪ੍ਰਸ਼ਾਸਨ ਕਹਿੰਦਾ ਵੀ ਅਸੀਂ ਗੱਲਬਾਤ ਕਰਾਂਗੇ, ਤੁਸੀਂ ਇਸ ਤੋਂ ਬਾਅਦ ਜਿੰਦੇ ਨਾ ਲਾਓ। ਅਸੀਂ ਪ੍ਰਸ਼ਾਸਨ ਦੀ ਮੰਨਦੇ ਹੋਏ ਇਸ ਤੋਂ ਬਾਅਦ ਜਿੰਦੇ ਨਹੀਂ ਲਾਉਂਦੇ। ਉਹਨਾਂ ਨੂੰ ਸੱਦੂਗਾ, ਜੇਕਰ ਨਹੀਂ ਕੋਈ ਕਾਰਵਾਈ ਕਰਨਗੇ ਫਿਰ ਅਸੀਂ ਅੱਗੇ ਕਾਰਵਾਈ ਕਰਾਂਗੇ।
ਜਿਹੜਾ ਇਹ ਕਿਰਾਇਆਨਾਮਾ ਲਿਖਿਆ ਦੁਕਾਨਾਂ ਦਾ ਇਹ ਤੁਹਾਡੇ ਨਾਲ ਲਿਖਿਆ ਹੋਇਆ ਇਹਨਾਂ ਦਾ ਸਾਰੀਆਂ ਦਾ?
ਜੀ, ਹਾਂਜੀ, ਕਿਰਾਇਆਨਾਮਾ ਲਗਭਗ ਜਦੋਂ ਦੀਆਂ ਦੁਕਾਨਾਂ ਨੇ ਸਾਡੇ ਨਾਂ ਦੇ ਕਿਰਾਏ ਨਾਲ ਲਿਖੇ ਹੋਏ ਨੇ, ਕਿਰਾਏਨਾਮੇ ਲਿਖੇ ਹੋਏ ਨੇ।
ਕਿਰਾਇਆ ਵੀ ਦੇ ਰਹੇ ਆ।